ਟਾਣੇ ਟੂਣੇ ਮਾਣੇ ਗੁਰੂ ਘਰ 'ਚ ਗ੍ਰੰਥੀ ਸਿੰਘ ਦੀ ਸੇਵਾ ਨਿਭਾਉਂਦਾ, ਕਹਿੰਦਾ ਮੇਰੇ ਤੋਂ ਉਲਟ ਹੋ ਕੇ ਕਰ। ਅੱਜ ਇਹਨਾਂ ਨੇ ਨਾ ਗੁਰੂ ਘਰ ਨੂੰ ਗੁੱਲਕ ਬਣਾ ਰੱਖਿਆ, ਪੈਸੇ ਕਮਾਉਣ ਦਾ ਜਰੀਆ ਉੱਪਰੋਂ।
ਨਕਲੀ ਵਿਆਹ ਕਰਦਾ ਸਾਲਾ।
ਕੀ ਆ, ਉਹ ਕਹਿੰਦੇ ਵੀ ਸਾਡੇ ਮੁੰਡੇ ਨੇ ਬਾਣਾ ਪਾਇਆ ਵਾ, ਆ ਬਾਣੇ ਵਾਲੇ ਸਿੰਘ ਆ ਕੰਮ ਕਰਦੇ ਨੇ, ਲੱਖ ਦੀ ਲਾਹਨਤ ਹੈ।
ਗੱਲ ਨਹੀਂ ਮੰਨਦਾ, ਥੋੜੀਆਂ ਦਿਖਾ ਕੇ ਲਿਆਉਣਾ।
ਸਿਗਰਟਾਂ ਦੀਆਂ ਦਿਖਾਉਣੀਆਂ।
ਆ ਦੇਖੋ,
ਹੱਥ ਕਾਹਨੂੰ ਲਾਈ ਜਾਂਦਾ ਪੁੱਤ, ਹੱਥ ਨਹੀਂ ਲਾਇਆ ਕਰਦੇ।
ਖੈਣੀ ਖੈਣੀ
ਸਿਗਰਟਾਂ, ਬੀੜੀਆਂ
ਲੈਟਰ
ਮਾਸੀ ਦਾ ਆਪਦੇ ਭਤੀਜੇ ਨਾਲ ਵਿਆਹ ਕਰਾ, ਭਾਣਜੇ ਨਾਲ ਵਿਆਹ ਕਰਾਤਾ ਸੀ। ਕਹਿੰਦੇ ਵੀ ਨੰਗਾ ਹੋ ਕੇ ਜਿਹੜੇ ਚਾਰ ਸਰੂਪ ਉੱਥੋਂ ਲੈ ਆਏ, ਪੋਥੀਆਂ ਵੀ ਲੈ ਆਏ ਤੇ ਗੁਟਕਾ ਸਾਹਿਬ ਵੀ ਉੱਥੋਂ ਲੈ ਕੇ ਤੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ ਹੋ Motivate Punjab ਦੇ ਨਾਲ। ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਿਹਾ ਹੈ, ਕਿਉਂਕਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਹਜ਼ੂਰੀ ਦੇ ਵਿੱਚ ਹੀ ਚੱਲ ਰਿਹਾ ਸੀ ਕਾਲਾ ਧੰਦਾ, ਜਿੱਥੇ ਕਿ ਜਿੱਥੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਪਿਆ ਹੋਇਆ ਸੀ, ਉੱਥੇ ਹੀ ਚਿਲਮਾਂ, ਸਿਗਰਟਾਂ, ਬੀੜੀਆਂ, ਸ਼ਰਾਬ ਦੀਆਂ ਬੋਤਲਾਂ ਤੇ ਹੋਰ ਅਜਿਹਾ ਸਮਾਨ ਮਿਲਿਆ ਹੈ, ਜਿਨ੍ਹਾਂ ਨੂੰ ਆਪਾਂ ਵੀਡੀਓ ਦੇ ਵਿੱਚ ਨਹੀਂ ਦੱਸ ਸਕਦੇ। ਅੱਗੇ ਤੁਹਾਨੂੰ ਪੂਰਾ ਵੀਡੀਓ ਦਿਖਾਵਾਂਗੇ ਔਰ ਇਹ ਕਿੱਥੋਂ ਦਾ ਮਸਲਾ ਹੈ ਉਹ ਵੀ ਦੱਸਦੇ ਹਾਂ ਤੁਹਾਨੂੰ, ਕਿਸ ਨੇ ਇਹ ਘਟੀਆ ਹਰਕਤ ਕੀਤੀ ਹੈ ਉਹ ਵੀ ਤੁਹਾਨੂੰ ਦੱਸਦੇ ਹਾਂ ਅੱਗੇ। ਪਰ ਉਸ ਤੋਂ ਪਹਿਲਾਂ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਸਾਡੇ ਨਾਲ ਜਰੂਰ ਜੁੜ ਜਾਓ ਔਰ ਵੀਡੀਓ ਨੂੰ ਸ਼ੇਅਰ ਜਰੂਰ ਕਰ ਦਿਓ। ਤਾਂ ਦੋਸਤੋ, ਤੁਹਾਨੂੰ ਦੱਸ ਦਈਏ ਕਿ ਇਹ ਜਿਹੜਾ ਮਾਮਲਾ ਹੈ ਉਹ ਬਸੀ ਪਠਾਣਾ ਹਲਕੇ ਦਾ ਹੈ। ਫਤਿਹਗੜ੍ਹ ਸਾਹਿਬ ਦੇ ਏਰੀਏ ਦੇ ਵਿੱਚ ਇਹ ਇਲਾਕਾ ਪੈਂਦਾ ਹੈ ਜਿੱਥੋਂ ਦੀ ਇਹ ਘਟਨਾ ਹੈ। ਤੁਹਾਨੂੰ ਦੱਸ ਦਈਏ ਕਿ ਇਹ ਜਿਹੜਾ ਕਮਰਾ ਹੈ ਇਸ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਵਨ ਸਰੂਪ ਰੱਖਿਆ ਹੋਇਆ ਸੀ, ਜਿੱਥੇ ਹੋਰ ਵੀ ਦੇਵੀ ਦੇਵਤਿਆਂ ਦੀਆਂ ਫੋਟੋ ਲੱਗੀਆਂ ਹਨ, ਨਾਲ ਹੀ ਜਿਹੜੇ ਸਾਈਆਂ ਦੀਆਂ ਫੋਟੋਆਂ ਵੀ ਲੱਗੀਆਂ ਹਨ। ਇੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਹਜ਼ੂਰੀ ਦੇ ਵਿੱਚ ਟੂਣੇ ਟਾਮਣ ਕੀਤੇ ਜਾ ਰਹੇ ਸਨ, ਨਾਲ ਹੀ ਇੱਥੇ ਨਸ਼ੇ ਦੀ ਵੀ ਵਰਤੋਂ ਹੋ ਰਹੀ ਸੀ, ਜਿੱਥੇ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਘੋਰ ਬੇਅਦਬੀ ਕੀਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਇਹ ਜਿਹੜਾ ਵਿਅਕਤੀ ਹੈ ਬੇਅਦਬੀ ਕਰਨ ਵਾਲਾ, ਉਹ ਗ੍ਰੰਥੀ ਸਿੰਘ ਦਾ ਬੇਟਾ ਹੀ ਹੈ। ਗ੍ਰੰਥੀ ਸਿੰਘ ਨੇ ਦੱਸਿਆ ਕਿ ਮੇਰੇ ਤੋਂ ਬਾਹਰ ਹੋ ਕੇ ਅਜਿਹਾ ਸਾਰਾ ਕੁਝ ਕਰ ਰਿਹਾ ਹੈ, ਮੈਂ ਇਸ ਨੂੰ ਬਹੁਤ ਰੋਕਿਆ ਹੈ ਪਰ ਇਹ ਨਹੀਂ ਰੁਕਦਾ। ਦੱਸਿਆ ਜਾ ਰਿਹਾ ਹੈ ਕਿ ਇੱਥੇ ਗੈਰ ਕਾਨੂੰਨੀ ਨਕਲੀ ਵਿਆਹ ਵੀ ਕਰਾਏ ਜਾਂਦੇ ਸਨ, ਜਿੱਥੇ ਕਿ ਇੱਕ ਮਾਸੀ ਦਾ ਭਾਂਜੇ ਦੇ ਨਾਲ ਹੀ ਵਿਆਹ ਕਰਾ ਦਿੱਤਾ ਸੀ ਤੇ ਬਕਾਇਦਾ ਉਸ ਨੂੰ ਸ੍ਰੀ guruduara sahib ਦਾ ਨਕਲੀ ਸਰਟੀਫਿਕੇਟ ਵੀ ਬਣਾ ਕੇ ਦਿੱਤਾ ਗਿਆ ਸੀ। ਤੁਹਾਨੂੰ ਦੱਸ ਦਈਏ ਕਿ ਇਸ ਕਮਰੇ ਦੇ ਵਿੱਚ ਟੂਣੇ ਦੇ ਨਾਲ ਨਾਲ ਹੋਰ ਤਾਂਤਰਿਕ ਵਿੱਦਿਆਵਾਂ ਵੀ ਕੀਤੀਆਂ ਜਾਂਦੀਆਂ ਸਨ, ਜਿੱਥੇ ਕਿ ਲੋਕਾਂ ਨੂੰ ਬਲੈਕਮੇਲ ਵੀ ਕੀਤਾ ਜਾਂਦਾ ਸੀ ਪੈਸਿਆਂ ਦੇ ਲਈ। ਇਹ ਸਾਰਾ ਜਿਹੜਾ ਢੋਂਗ ਕੀਤਾ ਜਾ ਰਿਹਾ ਸੀ ਉਹ ਪੈਸਿਆਂ ਦੇ ਲਈ ਕੀਤਾ ਜਾ ਰਿਹਾ ਸੀ, ਨਸ਼ੇ ਦੀ ਪੂਰਤੀ ਦੇ ਲਈ ਕੀਤਾ ਜਾ ਰਿਹਾ ਸੀ। ਤੁਹਾਡਾ ਕੀ ਵਿਚਾਰ ਹੈ ਇਸ ਵੀਡੀਓ ਤੇ? ਤੁਸੀਂ ਆਪਣੀ ਰਾਏ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਣੀ ਹੈ। ਹੁਣ ਤੁਸੀਂ ਦੇਖੋ ਇਹ ਪੂਰਾ ਵੀਡੀਓ, ਕੀ ਕੁਝ ਕੀਤਾ ਅੱਗੇ ਨਿਹੰਗ ਸਿੰਘਾਂ ਨੇ ਆ ਕੇ ਉਸ ਬੰਦੇ ਦੇ ਨਾਲ।
ਹੁੰਦੇ ਨੇ
ਜਿਹਨਾਂ ਦੇ ਵਿੱਚ
ਜਿਹੜੇ ਬਣਾ ਬਣਾ ਪੀਂਦੇ ਸੁੱਕਾ ਵਰਕ ਹੈ।
ਆ ਸਿਗਰਟਾਂ ਵਾਲੇ ਪੇਪਰ ਪਏ ਆ।
ਬਾਬਾ ਮਨਜੀਤ ਸਿੰਘ ਜੀ ਇਹ ਆਉਂਦੇ ਨੇ, ਇਹਦੇ ਵਿੱਚ ਬਕਾਇਦਾ ਫੋਟੋ।
ਆਹ ਦੇ ਲੋ ਚੂੜੀਆਂ ਦੇ ਸੰਧੂਰ ਸੰਧਾਰ ਲਾ ਲੂ ਕੇ।
ਆ ਦੇਖ ਲੈ ਇੱਧਰ।
ਸੰਤ ਬਾਬਾ ਜੀਤ ਸਿੰਘ ਜੀ ਢੇਡਾ ਸਾਹਿਬ ਇਹ ਆਉਂਦੇ ਨੇ।
ਅਮਨ
ਆਹ ਪੇਪਰ ਵੇ ਜਿਹੜੇ ਬਣਾ ਬਣਾ ਪੀਂਦੇ ਆ।
ਸੁਖਦੀਪ ਸੁਖਦੀਪ ਸਿੰਘ ਜੀ।
ਹਾਂ ਬਿਲਕੁਲ, ਆ ਦੇਖੋ ਜੀ।
ਆ ਦੇ ਜੀ ਜਿਹੜੇ
ਇਹ ਕਾਹਦਾ ਪੇਪਰ ਹੈ ਇਹ?
ਆਹ ਦੇਖੋ ਬਾਲ ਜਟਾ ਟੂਣੇ ਮਾਣੇ ਕਰਕੇ ਦੇਖੋ ਤੰਤਰ ਮੰਤਰ ਕੀਤੇ ਹੋਏ ਨੇ ਇਹ
ਆਹ ਕੀ ਚੀਜ਼ ਹੈ ਬਾਈ? ਤੁਸੀਂ ਟੂਣੇ ਮਾਣੇ ਕੀਤੇ ਬਾਈ ਇਹ?
ਟਾਣੇ ਟੂਣੇ ਮਾਣੇ ਗੁਰੂ ਘਰ 'ਚ ਗ੍ਰੰਥੀ ਸਿੰਘ ਦੀ ਸੇਵਾ ਨਿਭਾਉਂਦਾ, ਕਹਿੰਦਾ ਮੇਰੇ ਤੋਂ ਉਲਟ ਹੋ ਕੇ ਕਰਦਾ। ਇਹ ਘਰ 'ਚ ਸ਼ਰੇਆਮ ਸਿਗਰਟਾਂ, ਬੀੜੀਆਂ, ਤੰਤਰ ਮੰਤਰ ਸਾਰਾ ਕੁਝ ਚੱਲਦਾ ਤੇ ਉਹਦੇ ਬਾਵਜੂਦ ਉਹਦਾ ਪਿਓ ਕਹਿੰਦਾ ਏ ਅੱਜ ਇਹਨਾਂ ਨੇ ਨਾ ਗੁਰੂ ਘਰ ਨੂੰ ਗੁੱਲਕ ਬਣਾ ਰੱਖਿਆ, ਪੈਸੇ ਕਮਾਉਣ ਦਾ ਜਰੀਆ, ਉੱਪਰੋਂ ਪੈਸੇ ਅਲੱਗ, ਥੱਲੋਂ ਅਲੱਗ। ਇਹ ਸਰੂਪ ਇੱਥੇ ਨਹੀਂ ਰਹਿਣੇ ਚਾਹੀਦੇ। ਇਹ ਆਪਣੀ ਹੈ ਨਾ ਐਸਜੀਪੀਸੀ ਕਮੇਟੀ ਵੀ ਇਹਦੀ ਜ਼ਿੰਮੇਵਾਰ ਆ।
ਸਰੀ ਸਾਹਿਬ ਇੱਕ ਹੋਰ ਪਈ ਤੇ ਉਰੇ ਦੇਖੋ, ਇੱਕ ਹੋਰ ਪਈ ਛੋਟੀ ਮੈਨੂੰ ਲੱਗਦਾ।
ਫਤਿਹਗੜ੍ਹ ਸਾਹਿਬ ਤੋਂ ਇਹਨਾਂ ਨੂੰ ਪੰਜ ਸੱਤ ਸਰੂਪ ਮਿਲੇ ਆ, ਕਿੱਦਾਂ ਆ ਗਏ ਆ ਸਰੂਪ?
ਉਹ ਟੰਗੀ
ਆ ਕੇ ਲਿਖਿਆ
ਇਹ ਸਾਰੀ ਕਾਰਵਾਈ ਹੋਣੀ
ਵੀਰ ਇੱਕ
ਮੰਤਰ ਮੁੰਤਰ ਜੇ ਦਾ ਸਾਡੇ।
ਚਾਹੀਦੀ ਆ।
ਐਸਜੀਪੀਸੀ ਤੱਕ ਗੱਲ ਇਹ ਪਹੁੰਚਣੀ ਚਾਹੀਦੀ ਆ ਵੀ
ਇੱਕ ਉਹ ਟੰਗੀ ਵਿੱਚ।
ਤੱਕ ਗੱਲ ਪਹੁੰਚਣੀ ਚਾਹੀਦੀ ਆ।
ਤੁਹਾਡੇ ਇਲਾਕੇ ਦੇ ਵਿੱਚ ਇਹ ਕੁਝ ਚੱਲ ਰਿਹਾ।
ਆਹ ਦੇਖੋ ਕਿਆ ਲਿਖਿਆ ਆ, ਮੰਤਰ ਮੁੰਤਰ ਜੇ ਲਿਖੇ ਹੋਏ ਆ।
ਆਹ ਦੇਖੋ ਸਾਲਾਨਾ ਸਮਾਗਮ ਹੁੰਦੇ ਆ, ਠੀਕ ਆ, ਇੱਥੇ ਆਪਣੇ ਪਹੁੰਚਦੇ ਨੇ।
ਆਹ ਦੇਖੋ ਬਾਈ, ਆਹ ਮੰਤਰ ਮੁੰਤਰ ਦੇਖੋ ਨਹੀਂ ਕਿਆ ਕੁਝ ਲਿਖਿਆ।
ਆਹ ਦੇਖ ਲਓ ਤੰਤਰ ਮੰਤਰ, ਆ ਦੇਖੋ ਕੀ ਕੁਝ ਤੰਤਰ ਮੰਤਰ ਲੈ ਕੇ ਰੱਖੇ ਹੋਏ ਇਹਨਾਂ ਦੇ।
ਜੈ ਗੁਰੂਦੇਵ।
ਦੇਖ ਲਓ। ਤੇ ਹੁਣ ਤੁਸੀਂ ਆਪ ਜਾਓ, ਇਹਨਾਂ ਨੂੰ ਸਰੂਪ ਰੱਖਣ ਦਾ ਹੱਕ ਹੈਗਾ ਕੋਈ? ਇਹ ਸਰੂਪ ਇੱਥੇ ਨਹੀਂ ਰਹਿਣੇ ਚਾਹੀਦੇ।
ਹੂੰ
ਫਤਿਹਗੜ੍ਹ ਸਾਹਿਬ ਅਸੀਂ ਹੁਣ ਗੱਲ ਕਰਦੇ ਆ, ਜੇ ਤਾਂ ਉਹਨਾਂ ਨੇ ਦਿੱਤੇ ਨੇ ਸਰੂਪ, ਇਹ ਕਹਿੰਦਾ ਮੈਂ ਫਤਿਹਗੜ੍ਹ ਸਾਹਿਬ ਤੋਂ ਲਿਆਂਦੇ ਨੇ।
ਹੁਣ ਉਹ ਕੱਲ ਕੀਤਾ ਵੀਰੇ, ਉਹ ਜੱਜ
ਕੱਲ ਕੀਤਾ ਤਾਂ ਨਾਲੇ ਨਹੀਂ ਕਰਿਆ।
ਚੂੜੇ ਪਏ ਨੇ, ਚੂੜੇ ਚੂੜੇ ਦੀਆਂ ਲੈ ਗਏ ਵਾਲੇ ਨੂੰ।
ਇੱਕ ਮਿੰਟ ਬਾਈ ਯਾਰ, ਇੱਕ ਮਿੰਟ। ਚੂੜੇ ਨਕਲੀ ਵਿਆਹ ਕਰਦੇ ਜੀ, ਨਕਲੀ ਵਿਆਹ ਇੱਥੇ ਨਕਲੀ ਵਿਆਹ ਕਰਦੇ
ਕਿਆ ਵੀਰੇ, ਨਕਲੀ ਵਿਆਹ ਕਰਦਾ ਸਾਲਾ। ਉਹ ਵੀਰੇ ਮੇਰੇ
ਬੋਤਲਾਂ ਰੱਖੀ ਆ। ਉਹ ਕਹਿੰਦੇ ਵੀ ਸਾਡੇ ਮੁੰਡੇ ਨੇ ਬਾਣਾ ਪਾਇਆ ਵਾ। ਆ ਬਾਣੇ ਵਾਲੇ ਸਿੰਘ ਆ ਕੰਮ ਕਰਦੇ ਨੇ, ਲੱਖ ਦੀ ਲਾਹਨਤ ਹੈ ਇਹਦੇ ਤੇ।
ਉਹ ਦੇਖੋ ਉਹ ਦੇਖੋ
ਮੈਂ ਕਹਿੰਦਾ ਨਾਲ ਹੀ ਫੇਰੀ ਇਹਨਾਂ।
ਉਹ ਦੇਖੋ ਨਿੱਕ ਬੀੜੀਆਂ ਸਿਗਰਟਾਂ ਨਿਕਲ ਉਹ ਦੇਖੋ, ਉਹ ਦੇਖੋ ਬੀੜੀ ਸਿਗਰਟਾਂ ਜਾਂ ਦੇਖੋ ਡੱਬੀਆਂ
ਉਹ ਸੱਚੇ ਮਾੜੇ ਜ਼ਰੂਰ ਨਹੀਂ ਬੁਲਾ ਕੇ ਲੈ ਕੇ ਆਓ। ਗੱਲ ਨਹੀਂ ਮੰਨਦਾ, ਦਿਖਾ ਕੇ ਲੈ ਕੇ ਆਵਾਂ।
ਆਹ ਦੇਖੋ ਜੀ,
ਹੱਥ ਕਾਹਨੂੰ ਲਾਈ ਜਾਂਦਾ ਪੁੱਤ? ਹੱਥ ਨਹੀਂ ਲਾਇਆ ਕਰਦੇ।
ਦੇਖ ਲਓ
ਖੈਨੀ ਖੈਨੀ ਸਿਗਰਟਾਂ, ਦਾਰੂ
ਸਿਗਰਟਾਂ, ਬੀੜੀਆਂ,
ਲੈਟਰ ਲੂਟਰ
ਦੀਆਂ
ਤੰਤਰ ਮੰਤਰ
ਸਾਰੇ
ਬੋਤਲਾਂ, ਆ ਫਿਲਮਾਂ ਤੇ ਉਹ ਸਾਰਾ ਕੁਝ ਨਿਕਲ ਰਿਹਾ ਇਹਦੇ ਚੋਂ।
ਸਾਰਾ ਕੁਝ ਹੁੰਦਾ। ਡੱਬੇ 'ਚ ਕੀ ਆ ਦੇਖੀ ਪੁੱਤ, ਇਹ ਚ ਦੇਖ ਕੀ ਆ, ਦੇਖ ਇਹਨੂੰ ਕੀ ਆ ਇਹ ਚ।
ਸਾਰਾ ਫੋਲੇ ਕੱਪੜੇ ਜੁਪੜੇ ਚੱਕ ਕੇ ਸਾਰੇ।
ਇਹਦੇ ਥੱਲੇ ਉਹਦੇ ਉਹ ਉਹ ਕੌਲੀ ਦੀ ਕੱਢ ਸਿਗਰਟਾਂ ਹੀ ਆ।
ਪਤਾ ਨਹੀਂ ਕੀ ਕੀ ਨਿਕਲ ਰਿਹਾ।
ਦੇਖੋ ਜੇ ਕਹਿੰਦੇ ਨੇ ਕਿਸੇ ਨੇ ਧਰਤੀਆਂ ਤੇ ਪੀ ਕੇ ਰੱਖ।
ਮਨਮਤ ਦੇ ਆਧਾਰ ਤੇ ਚੱਲ ਰਹੇ ਸੀ ਸਾਰਾ ਕੁਝ। ਗੁਰਮਤ ਨੂੰ ਵਿਸਾਰ ਕੇ ਤੇ ਮਨਮਤ ਨੂੰ ਮੁੱਖ ਰੱਖ ਕੇ ਚੱਲ ਰਹੇ ਸੀ ਉੱਥੇ ਜਿਹੜੇ ਜੋ ਵੀ ਹੋ ਰਿਹਾ ਸੀ। ਬੀੜੀਆਂ, ਸਿਗਰਟਾਂ, ਤੰਬਾਕੂ ਤੇ ਸ਼ਰਾਬ ਦੀਆਂ ਬੀਰਾਂ ਦੀਆਂ ਬੋਤਲਾਂ ਤੇ ਜਿੰਦਾ ਕਾਰਤੂਸ, ਜਿਹਨੂੰ ਰਬੜ ਬੁਲਟ ਵੀ ਕਹਿ ਦਿੰਦੇ ਆ, ਉਹ ਵੀ ਮਿਲੇ ਨੇ ਤੇ ਸੱਪ ਦੀਆਂ ਕੰਜਾਂ, ਸੰਧੂਰ ਤੇ ਟੂਣੇ ਟੱਪੇ ਕਰਕੇ ਤੇ ਜਿਵੇਂ ਵਾਲ ਵੱਢ ਕੇ ਰੱਖੇ ਹੁੰਦੇ ਆ ਉਵੇਂ ਦੇ, ਤੇ ਹੋਰ ਕਈ ਤਰ੍ਹਾਂ ਦੇ ਹੋਰ ਕੰਮ ਸੀ ਜਿਵੇਂ ਮਤਲਬ ਹੁਣ ਨਹੀਂ ਦੱਸੇ ਜਾ ਸਕਦੇ। ਤੇ ਉੱਥੇ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਸੀ, ਹਜ਼ੂਰੀ ਦੇ ਅੰਦਰ ਇਹ ਸਭ ਕੁਝ ਹੋ ਰਿਹਾ ਸੀ ਜਿਵੇਂ ਹੁਣ ਸਾਨੂੰ ਪਤਾ ਲੱਗਿਆ ਏ। ਤੇ ਉੱਥੇ ਜਿਹੜਾ ਪਹਿਲਾਂ ਉਹ ਕਮਰਾ ਬਣਾਇਆ ਹੋਇਆ ਸੀ, ਉਹ ਪਹਿਲਾਂ ਸਾਰਾ ਕੁਝ ਨੀਚੇ ਕਰਦੇ ਸੀ। ਇੱਕ ਸਮਾਧ ਬਣਾਈ ਹੋਈ ਸੀ ਸਾਈਡ ਤੇ ਖੱਬੇ ਪਾਸੇ ਗੁਰੂ ਘਰ ਦੇ ਨਾਲ ਹੀ, ਗੁਰੂ ਘਰ ਦੀ ਬਾਉਂਡਰੀ ਦੇ ਅੰਦਰ। ਫਤਿਹਗੜ੍ਹ ਸਾਹਿਬ ਦੇ ਵਿੱਚ ਹਲਕਾ ਬਸੀ ਪਠਾਣਾ, ਤੇ ਉੱਥੇ ਜੋ ਵੀ ਇਹ ਕਰ ਰਹੇ ਸੀ ਤੇ ਉੱਥੇ ਦੇ ਜਿਹੜੇ ਲੋਕਲ ਬੰਦੇ ਨੇ ਉਹਨਾਂ ਨੇ ਵੀ ਸਾਨੂੰ ਬਹੁਤ ਵਾਰ ਮਤਲਬ ਇਸ ਚੀਜ਼ਾਂ ਦੀਆਂ ਹੁਣ ਸੁਣਨ ਦੇ ਵਿੱਚ ਆਉਂਦਾ ਵੀ ਉਹਨਾਂ ਨੇ ਵੀ ਅੱਗੇ ਕੁਝ ਕੰਮ ਕੀਤੇ ਨੇ, ਇਹਨਾਂ ਦੇ ਪਰਚੇ ਵਗੈਰਾ ਵੀ ਕਰਾਏ ਸੀ। ਇਹ ਜਿਹੜਾ ਜੋ ਵੀ ਇਹ ਅਨਸਰ ਸੀ, ਇਹ ਜਿਵੇਂ ਕਹਿ ਦਿੰਦੇ ਆ ਅਪਸੈਟ ਮਾਈਂਡਡ ਵੀ ਕਹਿ ਸਕਦੇ ਆ ਇੱਕ ਤਰ੍ਹਾਂ, ਜਾਂ ਦੂਜੇ ਪਾਸੇ ਕਹਿ ਦਈਏ ਵੀ ਲੋਕਾਂ ਨੂੰ ਡਰਾਉਣ ਦੇ ਤਰੀਕੇ ਬਣਾਏ ਹੋਏ ਸੀ ਇਹਨਾਂ ਨੇ। ਹੋਵੇ, ਚਿਲਮਾ ਹੋਣ, ਸੁੱਟੇ ਦੀਆਂ ਗੱਛਾਂ ਲੱਗੀਆਂ ਜਾਣ ਜਾਂ ਸ਼ ਸ਼ਰਾਬ ਦੀਆਂ ਬੋਤਲਾਂ ਮਿਲਣ ਜਾਂ ਹੋਰ ਜਿਹੜੇ ਤਾਂਤਰਿਕ ਵਿੱਦਿਆ ਵਾਲੇ ਵਾਲੇ ਕੰਮ ਹੋਣ, ਉੱਥੇ ਤਾਂ ਮਰਿਆਦਾ ਤਾਂ ਰਹਿੰਦੀ ਓ ਨਹੀਂ। ਤੁਸੀਂ ਸਾਫ਼ ਸਫਾਈ ਰੱਖੋ ਘਰ ਦੇ ਵਿੱਚ, ਪਰ ਇੱਕ ਮੁਸ਼ਕ ਹੈ ਜਿਹੜੀ ਉਹ ਤਾਂ ਘਰ ਨੂੰ ਬਦਬੂ ਲਾਉਂਦੀ ਓ ਆ ਇੱਕ ਤਰ੍ਹਾਂ ਦੀ। ਉਹ ਜਿਹਾ ਉੱਥੇ ਜਿਹੜਾ ਮਾਹੌਲ ਸੀ, ਉੱਥੇ ਦੇ ਲੋਕਲ ਬੰਦੇ ਵੀ ਬਹੁਤ ਤੰਗ ਸੀ ਇਸ ਕਰਕੇ। ਕਹਿੰਦੇ ਸੀ ਵੀ ਇੱਥੇ ਲਵ ਮੈਰਿਜਾਂ ਕਰਾਈਆਂ ਜਾਂਦੀਆਂ ਨੇ ਪੈਸੇ ਲੈ ਕੇ, ਉਹ ਵੀ ਦੇਖਿਆ ਨਹੀਂ ਜਾਂਦਾ ਵੀ ਕੌਣ ਹੈ ਕੀ ਨਹੀਂ। ਤੇ ਸੁਣਨ ਦੇ ਵਿੱਚ ਵੀ ਆਇਆ ਵੀ ਇੱਕ ਮਾਸੀ ਦਾ ਆਪਦੇ ਭਤੀਜੇ ਨਾਲ ਵਿਆਹ ਕਰਾ, ਭਾਣਜੇ ਨਾਲ ਵਿਆਹ ਕਰਾਤਾ ਸੀ। ਤੇ ਹੋਰ ਵੀ ਮਤਲਬ ਇਹੋ ਜਿਹੇ ਕੰਮ ਸੀ ਵੀ ਕਹਿੰਦੇ ਵੀ ਨੰਗਾ ਹੋ ਕੇ ਬਾਜ਼ਾਰ ਦੇ ਵਿੱਚ ਵੀ ਘੁੰਮਣ ਲੰਘ ਜਾਂਦਾ ਸੀ, ਜਾਂ ਹੋਰ ਜਿਵੇਂ ਪਖੰਡ ਕਰਨੇ, ਡੇਰਾਵਾਦ ਨੂੰ ਪ੍ਰਮੋਟ ਕਰਨਾ, ਮਸਤਾਂ ਨੂੰ ਪ੍ਰਮੋਟ ਕਰਨਾ ਵੀ ਅਸੀਂ ਚਿਲਮਾ ਚੁਲਮਾ ਲਾਉਂਦੇ ਹਾਂ ਜਾਂ ਐਵੇਂ ਹੈ ਨਾ, ਲੋਕਾਂ ਨੂੰ ਡਰਾਉਂਦੇ ਸੀ ਤੇ ਪੈਸੇ ਵੀ ਲੈਂਦੇ। ਮੁੱਖ ਰੱਖਿਆ ਵੀ ਸਭ ਤੋਂ ਪਹਿਲਾਂ ਵੀ ਜਿਹੜਾ ਸਤਿਕਾਰ ਹੈ ਗੁਰਬਾਣੀ, ਵੀ ਆਪਾਂ ਉਸ ਥਾਂ ਤੋਂ ਗੁਰਬਾਣੀ ਹੈ, ਸ਼ਬਦ ਹੈ, ਉਸ ਨੂੰ ਉਸ ਥਾਂ ਤੋਂ ਕੱਢ ਲਈਏ। ਤੇ ਆਪਾਂ ਗੁਰੂ ਗ੍ਰੰਥ ਸਾਹਿਬ ਜੀ ਦੇ ਚਾਰ ਸਰੂਪ ਉੱਥੋਂ ਲੈ ਆਏ, ਪੋਥੀਆਂ ਵੀ ਲੈ ਆਏ ਤੇ ਗੁਟਕਾ ਸਾਹਿਬ ਵੀ ਉੱਥੋਂ ਲੈ ਕੇ ਤੇ ਸ਼੍ਰੀ ਫਤਿਹਗੜ੍ਹ ਸਾਹਿਬ ਜਿਹੜੀ ਉੱਥੋਂ ਹੀ ਫਤਿਹਗੜ੍ਹ ਸਾਹਿਬ ਦੀ ਟੀਮ ਸੀ, ਸਿੰਘ ਸੀ ਉੱਥੇ ਪੰਜ ਪਿਆਰੇ ਦੀ ਹਜ਼ੂਰੀ ਦੇ ਵਿੱਚ।
ਪੰਜ ਪਿਆਰਿਆਂ ਦੀ ਟੀਮ। ਤੇ ਪੁਲਿਸ ਨੂੰ ਇਤਲਾਹ ਕੀਤੀ ਤੁਸੀਂ?
ਹਾਂਜੀ, ਪੁਲਿਸ ਵੀ ਉੱਥੇ ਮੌਕੇ ਤੇ ਆਈ ਤੇ ਉਹਨਾਂ ਨੇ ਉਹਨਾਂ ਨੂੰ ਅਰੈਸਟ ਵੀ ਪਾਈ ਤੇ ਉਹ ਕਹਿੰਦੇ ਸੀ ਵੀ ਅਸੀਂ ਇਹਨਾਂ ਤੇ ਬਣਦੀ ਕਾਰਵਾਈ ਕਰਾਂਗੇ।